ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਿੰਡ ਡੱਲ ਬਾਬਾ ਜੀਵਨ ਸਿੰਘ ਸ਼ਹੀਦ ਜੀ ਦੇ ਅਸਥਾਨਾਂ ਤੋਂ ਬੋਲ ਰਿਹਾ ਤੇ ਜ਼ਿਲ੍ਹਾ ਤਰਨਤਾਰਨ। ਮੰਗ ਇਹੋ ਹੀ ਆ ਸੱਜਣ ਵੀਰਾਂ ਨੂੰ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਵੀ, ਹੋਰ ਫੌਜੀ ਵੀਰਾਂ ਨੂੰ ਵੀ, ਜਿਹੜੇ ਬਾਹਰ ਦੇ ਮੁਲਕਾਂ 'ਚ ਗਏ ਨੇ, ਉਹਨਾਂ ਸੱਜਣ ਵੀਰਾਂ ਨੂੰ ਵੀ, ਕਿ ਗੁਰਦੁਆਰਾ ਸਾਹਿਬ ਵਿੱਚ ਸੇਵਾ ਬਹੁਤ ਕਰਨ ਵਾਲੀ ਆ। ਇਹਦੇ ਕੋਈ ਪੈਲੀ ਬੰਨਾ ਨਹੀਂ ਗਾ, ਇੱਕ ਪਿੰਡ ਦੇ ਉਗਰਾਹੀ ਦੇ ਨਾਲ ਹੀ, ਸਹਿਯੋਗ ਨਾਲ ਹੀ ਚੱਲਣ ਡਿਆ ਕੰਮ ਅੱਗੇ ਵੀ। ਤੇ ਇੱਥੇ ਇੱਕ ਤਾਂ ਕੰਧਾਂ ਹੋਣ ਵਾਲੀਆਂ ਨੇ ਗੁਰੂ ਘਰ ਦੀਆਂ, ਤੇ ਗੇਟ ਵੀ ਨਹੀਂ ਗਾ ਲੱਗਾ। ਜਿਹੜੇ ਵਾਫਰ ਡੰਗਰ ਨੇ, ਉਹ ਵੀ ਇੱਧਰ ਆਣ ਵਾਫਰ ਗੁਰਦੁਆਰਾ ਸਾਹਿਬ ਵਿੱਚ ਆਉਂਦੇ ਨੇ। ਤੇ ਇਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਸਹਿਯੋਗ ਦਿੱਤਾ ਜਾਵੇ ਤੇ ਗੁਰੂ ਘਰ ਦੀ ਜਿਹੜੇ ਕੰਧਾਂ ਕੁੰਧਾਂ ਹੋ ਜਾਣ ਤੇ ਗੇਟ ਗੂਟ ਲੱਗ ਜਾਵੇ। ਹੋਰ ਸੱਜਣ ਵੀਰਾਂ ਨੂੰ, ਜਿਹੜੇ ਫੌਜੀ ਵੀਰ ਆ ਜਾਂ ਜਿਹੜੇ ਬਾਹਰ ਦੇ ਮੁਲਕਾਂ 'ਚ ਗਏ ਆ, ਉਹਨਾਂ ਵੀਰਾਂ ਨੂੰ ਵੀ ਬੇਨਤੀ ਆ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਸਹਿਯੋਗ ਕਰੋ, ਦਿਓ ਗੁਰੂ ਘਰ। ਤੇ ਤੁਹਾਡੇ ਸਹਿਯੋਗ ਨਾਲ ਅੱਗੇ ਵੀ ਇਹ ਗੁਰੂ ਘਰ ਜਿਹੜਾ ਬਣਿਆ ਤੇ ਤੁਹਾਡੇ ਸਹਿਯੋਗ ਨਾਲ ਬਣਿਆ, ਤੇ ਹੁਣ ਗਾਂਹ ਵੀ ਜਿਹੜਾ ਆ ਉਹ ਜਿਹੜਾ ਰਹਿੰਦੀ ਸੇਵਾ ਕਰਨ ਵਾਲੀ ਆ, ਉਹ ਵੀ ਸਹਿਯੋਗ ਦਿਓ, ਸਾਥ ਦਿਓ ਤੇ ਗੁਰੂ ਘਰ ਦੀ ਜਿਹੜੀ ਆ ਇਮਾਰਤਾਂ ਜਿਹੜੀਆਂ ਤਿਆਰ ਹੋ ਜਾਣ, ਕੰਧਾਂ ਤਿਆਰ ਹੋ ਜਾਣ, ਗੇਟ ਲੱਗ ਜਾਣ। ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕਰਨਾ ਹੈ ਤੇ ਉਹ ਮੋਬਾਈਲ ਨੰਬਰ।
ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਤੇ ਦਾਸ ਦਾ ਨੰਬਰ ਆ 8727070829, 8727070829। ਇਹ ਦਾਸ ਦਾ ਨੰਬਰ ਹੈ ਜਿਹੜਾ ਗੁਰਦੁਆਰਾ ਸੇਵਾ ਕਰ ਰਿਹਾ, ਇਸ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਜੀ, ਕਿਹੜੀ ਕਿਹੜੀ ਜਿਹੜੀ ਇੱਥੇ ਚੀਜ਼ ਦੀ ਜ਼ਰੂਰਤ ਹੈ, ਜਿਸ ਤਰ੍ਹਾਂ ਸੀਮੈਂਟ ਹੋ ਗਿਆ, ਸਰੀਆ, ਇੱਟਾਂ?
ਹਾਂਜੀ, ਇੱਟਾਂ ਦੀ ਲੋੜ ਆ ਜਾਂ ਸੀਮੈਂਟ, ਬਜਰੀ, ਰੇਤਾ ਦੀ। ਜਿਹੜੀਆਂ ਕੰਧਾਂ ਇਹ 'ਚ ਆਪ ਸਭ ਸਿਆਣੇ ਜੀ ਵੀ ਜਿਸ ਤਰ੍ਹਾਂ ਕੰਧਾਂ ਹੋਣ ਵਾਲੀਆਂ, ਇੱਟਾਂ ਦੀ ਵੀ ਖਾਸ ਕਰਕੇ ਜ਼ਰੂਰਤ ਆ ਤੇ ਸੀਮੈਂਟ, ਰੇਤਾ, ਬਜਰੀ ਵੀ ਨਾਲ ਚਾਹੀਦੀ ਆ। ਗੇਟ ਦੀ ਜ਼ਰੂਰਤ, ਗੇਟ ਵੀ ਨਹੀਂ ਗਾ ਗੁਰੂ ਘਰ ਦਾ ਲੱਗਾ। ਤੇ ਡੰਗਰ ਵਗੈਰਾ ਜਿਹੜੇ ਆ ਉਹ ਵਾਫਰ ਜਿਹੜੇ ਡੰਗਰ ਆ ਉਹ ਰਾਤ ਦਿਨ ਇੱਥੇ ਆਣ ਕੇ ਬਹਿ ਜਾਂਦੇ ਤੇ ਫੋਸ ਫਾਸ ਕਰਦੇ ਰਹਿੰਦੇ ਆ। ਤੇ ਗੇਟ ਲੱਗ ਜਾਵੇ ਤੇ ਵਾਫਰ ਡੰਗਰ ਨਾ ਕੋਈ ਅੰਦਰ ਗੁਰੂ ਘਰੇ ਆਵੇ, ਕੋਈ ਕੰਧਾਂ ਕੁੰਧਾਂ ਉੱਚੀਆਂ ਹੋ ਜਾਣ।